ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੱਲ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਤਲਵੰਡੀ ਭਾਈ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਪਹਿਲਾ ਪਿੰਡ ਆਉਂਦਾ ਹੈ। ਵੱਡੇ ਪਿੰਡਾਂ 'ਚ ਗਿਣਤੀ ਹੁੰਦੀ ਹੈ ਦੋਸਤੋ, ਤੇ ਘੱਲ ਕਲਾਂ ਪਿੰਡ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਿਲਕੁਲ ਹਾਈਵੇ ਦੇ ਉੱਤੇ ਲੱਗਦਾ ਪਿੰਡ। ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਇਹ ਮੇਰੀ ਦੂਜੀ ਵੀਡੀਓ ਹੈ ਤੇ ਸਬੱਬ ਇਦਾਂ ਦਾ ਦੋਸਤੋ, ਇੱਕ ਤਾਂ ਰੁੱਤ ਉਹ ਜੀ ਹੈ, ਦੂਜਾ ਕਈ ਵਾਰ ਘਰੇਲੂ ਫਾਰਮਰ ਵੀਰ ਜਿਹੜਾ ਉਹ ਰੇਟ ਦੀ ਜੱਜਮੈਂਟ ਨਹੀਂ ਹੁੰਦੀ, ਉਹਦੇ ਕਰਕੇ ਕਈ ਵਾਰ ਮਜਬੂਰੀ ਬਣ ਜਾਂਦੀ ਹੈ ਵੀ ਅੱਜ ਇੱਕੋ ਗਾਂ ਦੀ ਦੂਜੀ ਵਾਰ ਵੀਡੀਓ ਬਣਾਉਣ ਲੱਗਾ। ਹਫ਼ਤਾ ਕੁ ਪਹਿਲਾਂ ਵੀਡੀਓ ਬਣਾਈ ਸੀਗੀ, ਇਹ ਗਾਂ ਬਾਈ ਨੇ ਵਿਕਾਊ ਕੀਤੀ ਸੀ। ਉਸ ਵੀਡੀਓ 'ਚ ਮੈਂ ਜ਼ਿਕਰ ਕੀਤਾ ਸੀ ਬਾਈ ਨੇ 2018 ਵਿੱਚ ਪਸ਼ੂ ਪਾਲਣ ਦਾ ਕੰਮ ਛੱਡਤਾ ਸੀ, ਮਤਲਬ ਗਾਵਾਂ ਪਹਿਲਾਂ ਵੀ ਰੱਖੀਆਂ ਰਹੀਆਂ ਪਰ ਸਾਰੀਆਂ ਵੇਚਤੀਆਂ, ਇਧਰੋਂ ਕਿੱਤਾ ਹੀ ਇਹ ਕਹਿ ਲਓ ਵੀ ਇੱਕ ਵਾਰਾਂ ਕਲੋਜ਼ ਕਰਤਾ। ਪਰ 20 ਤੋਂ ਬਾਅਦ ਚ, ਲੋਕਡਾਊਨ ਤੋਂ ਬਾਅਦ ਚ ਆਪਣੇ ਚੈਨਲ ਨੇ ਸਪੀਡ ਫੜੀ ਤੇ ਬਾਈ ਆਪਣੇ ਨਾਲ ਜੁੜ ਗਿਆ, ਜਿਹਦੇ ਕਰਕੇ ਦੁਬਾਰਾ ਬਾਈ ਨੂੰ ਸ਼ੌਂਕ ਬਣਿਆ ਤੇ ਇਹਨੇ ਗਾਵਾਂ ਫੇਰ ਰੱਖਣੀਆਂ ਸ਼ੁਰੂ ਕਰਤੀਆਂ। ਘਰ 'ਚ ਜਿੰਨੇ ਨਗ ਹੈ, ਇਹ ਮੋਸਟਲੀ ਆਪਣੀ ਵੀਡੀਓ ਦੇ ਮਾਧਿਅਮ ਨਾਲ ਆਪਣੇ ਚੈਨਲ ਦੇ ਉੱਤੋਂ ਬਾਈ ਨੇ ਖਰੀਦੇ। ਇਹ ਗਾਂ ਵੀ ਆਪਣੀ ਵੀਡੀਓ ਦੇਖ ਕੇ ਬਾਈ ਨੇ ਜਿਹੜੀ ਉਹ ਖਰੀਦੀ ਹੈ, ਆਪਣੇ ਕਿਸੇ ਮਿੱਤਰ ਕੋਲੋਂ ਹੀ ਆਈ ਜਿਹਦੇ ਗਾਂ ਵੀਡੀਓ ਆਪਾਂ ਬਣਾਉਣੇ ਆ। ਫਿਰ ਇਹਦੀ ਵੀਡੀਓ ਤੁਹਾਨੂੰ ਦਿਖਾਉਣ ਲੱਗਿਆ ਤੇ ਹੁਣ ਇਹ ਸੂ ਪਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ। ਵੈਸੇ ਇਹ ਨਗ ਤੁਸੀਂ ਹੋਰ ਵੀ ਘਰ 'ਚ ਜਿਹੜੇ ਬੈਠੇ ਆ ਉਹ ਦੇਖ ਸਕਦੇ ਹੋ। ਵਹਿੜਾਂ ਦੋਸਤੋ, ਇਹ ਵੀ ਵਹਿੜ ਗੱਭਣ ਹੈ, ਇੱਕ ਦੋ ਨਗ ਹੋਰ ਰਲ ਜਾਣੇ, ਜਿਹਦੇ ਕਰਕੇ ਬਾਈ ਨੇ ਇਹ ਗਾਂ ਵਿਕਾਊ ਕੀਤੀ ਹੈ। ਆਪਾਂ ਗੱਲਬਾਤ ਕਰਾਂਗੇ ਇਹਦੇ ਸੰਬੰਧੀ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲ ਕੇ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਬਾਈ ਦੱਸ ਦਿਓ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਇੱਕੋ ਗਾਂ ਦੀ ਦੂਜੀ ਵਾਰ ਵੀਡੀਓ ਬਣਾ ਰਹੇ ਹਾਂ ਹਨਾ?
ਹਾਂਜੀ।
ਕੀ ਚੱਕਰ ਬਣ ਗਿਆ, ਘੱਟ ਫੋਨ ਆਏ, ਰਿਸਪੌਂਸ ਨਹੀਂ ਆਇਆ?
ਨਹੀਂ, ਫੋਨ ਤਾਂ ਮੇਰੇ ਬਹੁਤ ਆਏ, ਥੋੜਾ ਜੱਜਮੈਂਟ ਨਹੀਂ ਹੋਈ ਆਪਾਂ ਨੂੰ, ਇੱਕ ਗਰਮੀ ਕਰਕੇ ਹੈ ਨਾ, ਇਸ ਕਰਕੇ।
ਅੱਛਾ। ਅੱਛਾ। ਅੱਛਾ, ਠੀਕ ਹੈ, ਰੇਟ ਦਾ ਫਰਕ ਰਹਿ ਗਿਆ।
ਹਾਂਜੀ ਹਾਂਜੀ।
ਮੇਰੇ ਖਿਆਲ 'ਚ ਹੁਣ ਤੱਕ ਖਰੀਦੀਆਂ ਹੀ ਆ ਕਿ ਕੋਈ ਵੇਚ ਵੀ ਦਿੱਤੀ ਸੀ?
ਨਹੀਂ, ਆ ਸਾਰੀਆਂ ਖਰੀਦੀਆਂ ਹੀ ਆ ਜੀ ਆਪਾਂ ਤਾਂ।
ਖਰੀਦੀਆਂ ਹੀ ਆ, ਵੇਚਣੀ ਪਹਿਲੀ ਸੀ ਹੈ ਨਾ?
ਹਾਂ, ਪਹਿਲੀ ਵੇਚਣੀ। ਹਾਂਜੀ।
ਠੀਕ ਹੈ। ਅੱਛਾ, ਕੀ ਮਤਲਬ ਹੁਣ ਇਹ ਕਦੋਂ ਸੂਈ ਹੈ, ਇਹ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਅੱਜ ਸੁਬਾਹ ਸੂਈ ਹੈ ਵੀਰੇ।
ਅੱਜ ਸਵੇਰ ਸੂਈ ਹੈ ਜਦੋਂ?
ਹਾਂਜੀ, 6 ਵਜੇ ਸੂਈ ਆ।
ਠੀਕ ਹੈ।
ਹਾਂਜੀ।
ਅੱਛਾ, ਜੇਰ ਵਗੈਰਾ ਸਹੀ ਪੈ ਗਈ ਸੀ?
ਜੇਰ ਵਗੈਰਾ ਪੈ ਗਈ ਆ, ਵੀਡੀਓ ਬਣਾ ਲਈ ਸੀ ਆਪਾਂ।
ਅੱਛਾ, ਵੀਡੀਓ ਬਣਾ ਲਈ ਸੀ।
ਹਾਂਜੀ।
ਅੱਛਾ, ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਵੱਛੀ ਦਿੱਤੀ ਹੈ।
ਕਿਹੜੇ ਸੀਮਨ ਦੀ ਹੈ ਵੱਛੀ ਬਾਈ?
ਇਹ ਹੈਗੀ ਬਈ ਡੈਨਮਾਰਕ 40 120 ਦੀ।
40 120 ਦੀ।
ਹਾਂਜੀ।
ਉਸ ਵੀਡੀਓ 'ਚ ਸ਼ਾਇਦ ਆਪਾਂ ਭੁਲੇਖੇ ਨਾਲ 40 116 ਬੋਲ ਗਏ ਸੀ ਹਨਾ?
16, ਹਾਂ, ਉਹ ਦੂਸਰੀ ਦੇ 16 ਲੱਗਿਆ ਉਹ ਤਾਂ।
ਅੱਛਾ, 16 ਦੂਜੀ ਦੇ ਲੱਗਿਆ, ਇਹ 40 120 ਦੀ ਵੱਛੀ ਹੈ।
ਇਹ 40 120 ਦੀ। ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਵੈੜ ਦਾ ਪਹਿਲੇ ਸੂਏ ਦਾ ਦੁੱਧ ਕੀ ਰਿਕਾਰਡ ਰਿਹਾ?
ਦੁੱਧ ਬਈ 35 ਪਲੱਸ ਚੱਲੀ ਹੈ।
35 ਪਲੱਸ ਚੱਲੀ ਹੈ।
ਹਾਂਜੀ।
ਤਿਆਰੀ ਬਹੁਤ ਸੋਹਣੀ ਹੈ, ਐਤਕੀ ਕੀ ਉਮੀਦ ਕਰਦੇ ਹੋ?
ਐਰਕੇ ਤੋਂ ਉੱਪਰ ਹੀ ਦਿਓ ਵੀਰੇ 35 ਤੋਂ ਹਨਾ। ਹਾਂ, ਗਰਮੀ, ਹਾਂਜੀ।
35 ਤੋਂ ਉੱਤੇ, ਬਾਕੀ ਚਲੋ ਗਰਮੀ ਹੈ, ਉਹ ਯਾਨੀ 35 ਤਾਂ ਆਰਾਮ ਨਾਲ ਦੇ ਦੂ ਤਿਆਰੀ ਦੇ ਹਿਸਾਬ ਤੇ ਲੱਗਦਾ ਹੋਊਗਾ।
ਹਾਂਜੀ ਹਾਂਜੀ, ਬਾਕੀ ਸੰਭਾਲ ਅਗਲੇ ਦੀ ਹਨਾ। ਹਾਂਜੀ ਹਾਂਜੀ।
ਸਹੀ ਹੈ ਬਾਈ। ਅੱਛਾ ਬਾਈ, ਰੇਟ ਕੀ ਰੱਖਦੇ ਹੋ? ਵੀਡੀਓ 'ਚ ਹੀ ਬੋਲ ਦਈਏ।
ਰੇਟ ਬਾਈ 1.70 ਆ ਜੀ ਇਹਦਾ।
1,70,000।
ਹਾਂਜੀ।
ਤੋਰ ਗਏ ਨੂੰ ਆਪਾਂ।
ਹਾਂਜੀ।
ਦੋਸਤੋ, ਰੇਟ 1,70,000, ਹਾਲਾਂਕਿ ਜਿੰਨਾ ਮੁੱਲ ਅੱਜ ਬਾਈ ਨੇ ਕੀਤਾ ਇੰਨਾ ਇਹਨੂੰ ਮਿਲਦਾ ਵੀ ਸੀ, ਪਰ ਉਦੋਂ ਰੇਟ ਉੱਚਾ ਸੀ ਕਿਉਂਕਿ ਸਾਰੀਆਂ ਹੀ ਗਾਵਾਂ ਖਰੀਦੀਆਂ ਹੋਈਆਂ, ਵੇਚੀ ਤਾਂ ਕੋਈ ਹੈ ਹੀ ਨਹੀਂ ਸੀ। ਮੈਂ ਵੀਡੀਓ 'ਚ ਵਾਰ-ਵਾਰ ਇੱਕ ਜ਼ਿਕਰ ਕਰਦਾ ਹੁੰਦਾ ਵੀ ਰੇਟ ਫੋਨ ਤੇ ਤਾਂ ਰਖਾਇਆ ਜਾਂਦਾ ਵੀ ਕਈ ਵਾਰਾਂ ਘਰੇਲੂ ਵੀਰ ਨੂੰ ਆਪਦੀ ਚੀਜ਼ ਦੀ ਡਿਮਾਂਡ ਉਹ ਤੋਂ ਵੱਧ ਹੋ ਜਾਂਦੀ ਹੈ, ਫਿਰ ਬਹੁਤੇ ਵੀਰ ਫੋਨ ਨਹੀਂ ਲਾਉਂਦੇ। ਉਹ ਤਾਂ ਫੋਨ ਤੇ ਹੁੰਦਾ ਵੀ ਜਦੋਂ ਪਹਿਲਾਂ ਤੋਂ ਰੇਟ ਵੱਧ ਮੰਗਿਆ ਜਾਂ ਜੱਜਮੈਂਟ ਆਜੂ, ਉਸ ਹਿਸਾਬ ਤੇ ਬੰਦਾ ਰੇਟ ਘਟਾ ਲੈਂਦਾ। ਖੈਰ, ਦੂਜੀ ਵਾਰ ਵੀਡੀਓ ਦੋਸਤੋ ਤੁਹਾਨੂੰ ਦਿਖਾ ਰਿਹਾ ਇਸ ਗਾਂ ਦੀ ਮੈਂ। ਦੂਜਾ ਸੂਆ, ਅੱਜ ਸਵੇਰ ਸੂਈ ਹੈ। ਹਵਾਨਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕੀਤਾ ਤੇ ਸਵੇਰ 6 ਵਜੇ ਦੀ ਸੂਈ, ਜੇਰ ਪੈ ਗਈ ਹੈ। ਹਵਾਨੇ ਦੀ ਤਿਆਰੀ ਸਵੇਰ ਦੀ ਇੰਨੀ ਹੈ ਵੀ ਇਹ ਤੁਸੀਂ ਦੇਖ ਲਓ ਵੀ ਇਹਦੇ ਚੋਂ ਦੁੱਧ ਕੱਢਿਆ ਹੋਇਆ। ਕਹਿ ਕੇ ਬਾਈ ਨੂੰ ਇਹ ਗਾਂ ਚਵਾਈ ਸੀ ਵੀ ਹਜੇ ਇਹ ਚੋਣੀ ਪੈਣੀ ਹੈ। ਜਿਹੜੀ ਇਹਦੀ ਤੋਰ ਤੁਸੀਂ ਦੇਖ ਰਹੇ ਹੋ, ਹਵਾਨਾ ਹੀ ਇੰਨਾ ਟਾਈਟ ਹੈ ਵੀ ਗਾਂ ਨੂੰ ਤੁਰਨ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਬਾਕੀ ਖੈਰ ਤੁਸੀਂ ਹਰੇਕ ਪੱਖ ਤੋਂ ਨਿਰਖ ਪਰਖ ਵੀ ਕਰੋਗੇ। ਨਾ ਤਾਂ ਹਵਾਨਾ ਪਿਛਾਂਹੋਂ ਘੱਟ ਤੇ ਨਾ ਅੱਗੋਂ ਘੱਟ ਹੈ। ਅਗਲੇ ਪਾਸਿਓਂ ਅਗਾੜੀ ਨੋਟ ਕਰ ਲਓ ਜੇ। 1,70,000 ਡਿਮਾਂਡ, ਵੱਛੀ ਵੀ ਨਾਲ ਆ ਦੋਸਤੋ 40 120 ਦੀ। 40 120 ਤਾਂ ਦੱਸ ਰਹੇ ਆ ਵੀ ਪਿਛਲੀ ਵੀਡੀਓ 'ਚ ਨਾ 40 116 ਕਹਿ ਬੈਠੇ ਸੀ, ਉਹ ਦੂਜੀ ਗਾਂ ਦੇ ਸੀਮਨ ਲੱਗਾ ਸੀ। ਬਾਈ ਗੇੜਾ ਹੋਰ ਇੱਥੇ ਹੀ ਘੁਮਾਉਣੀ ਆ। ਅਗਾੜੀ ਦੋਸਤੋ ਬੜੀ ਚੰਗੀ, ਗਾਂ ਨੂੰ ਹਵਾਨਾ ਬੜਾ ਚੰਗਾ ਹੈ। ਮਸ਼ੀਨ ਤੇ ਬਾਈ ਚਵਾਈ ਕਰਦਾ, ਥਣ ਵੀ ਖੈਰ ਉਸੇ ਹਿਸਾਬ ਤੇ ਜੱਜਮੈਂਟ ਕਰਿਓ ਤੁਸੀਂ। ਚੰਗੇ ਹਵਾਨੇ ਦੀ ਦੋਸਤੋ ਇਹ ਗਾਂ ਤੇ ਦੁੱਧ ਇਹਦਾ ਸੁਬਾਹ ਦਾ ਚੋਇਆ ਵਿਆ। ਹੁਣ ਹਾਲਾਂਕਿ ਅਜੇ ਹੋਰ ਇਹ ਖਾਲੀ ਹੋਊਗੀ ਗਾਂ। 35 ਪਲੱਸ ਦੁੱਧ ਪਹਿਲਾਂ ਨਹੀਂ ਦਿੱਤਾ, ਐਤਕੀ ਬਾਈ ਇਦੂੰ ਜ਼ਿਆਦੇ ਦੀ ਉਮੀਦ ਕਰਦਾ, ਪਰ ਤੁਸੀਂ ਗਰਮੀ ਦੀ ਰੁੱਤ 'ਚ ਕਿੰਨਾ ਦੁੱਧ ਚੋਲੋਗੇ ਇਹ ਧਿਆਨ 'ਚ ਰੱਖ ਕੇ ਸੌਦਾ ਬਾਈ ਨਾਲ ਰਲਾਇਓ। ਬਾਕੀ ਆਸ ਹੈ ਵੀ ਤੁਹਾਨੂੰ ਇਹ ਪਸੰਦ ਆ ਜੂ, ਕਿਉਂਕਿ ਉਹਨੇ ਸੂਈ ਸਵਾਈ ਆ। ਦੂਜੀ ਗੱਲ ਇਹਨਾਂ ਬੱਚਾ ਵੱਛੀ ਆ ਗਈ ਹੈ, ਵਾਧੇ ਵਾਲਾ ਜੀ ਹੈ। ਅਗਲੇ ਸੂਏ 'ਚ ਕਰਮ ਵਾਲੀ ਜਿਹੜੀ ਉਹ ਤੁਹਾਨੂੰ ਇੱਕ ਨਗ ਹੋਰ ਰਲ ਜੂਗਾ ਤੁਹਾਡੇ ਕੋਲ। 1.5 ਸਾਲ ਦੀ ਵੈੜ ਜਿਹੜੀ ਆਮ ਤੌਰ ਤੇ ਸੂ ਪੈਂਦੀ ਹੈ ਜੇ ਤੁਸੀਂ ਚੰਗੀ ਸੰਭਾਲਦੇ ਹੋ ਤਾਂ। ਸੋ ਇਹਦੀ ਵੱਛੀ ਤੁਹਾਨੂੰ ਮੈਂ ਦਿਖਾ ਦੂੰਗਾ ਹਜੇ ਤਾਂ, ਕਿਉਂਕਿ ਸੁਬਾਹ ਹੀ ਸੂਈ ਹੈ ਤਾਂ ਵੱਛੀ ਬੈਠੀ ਹੈ। ਬਾਕੀ ਦੁੱਧ ਬਾਰੇ ਜ਼ਰੂਰ ਤੁਹਾਨੂੰ ਬਾਈ ਤੋਂ ਪੁੱਛ ਦਿੰਦੇ ਆਪਾਂ ਵੀ ਕਿੰਨਾ ਕੁ ਦੁੱਧ ਇਹਦਾ ਹਜੇ ਚੋਇਆ। ਹਵਾਨਾ ਹਾਲਾਂਕਿ ਹਜੇ ਵੀ ਭਰਿਆ ਪਿਆ, ਭਲੂਣ ਥੋੜੀ ਬਹੁਤ ਇੱਕ ਪਾਸੇ ਹੈ। ਅਗਾੜੀ ਤੁਸੀਂ ਦੇਖੋ, ਇਹ ਗਾਵਾਂ ਦੁੱਧ ਵਾਲੀਆਂ ਹੁੰਦੀਆਂ ਦੋਸਤੋ, ਤਾਂ ਹੀ ਏਡੇ ਏਡੇ ਹਵਾਨੇ ਇਹਨਾਂ ਦੇ ਤਿਆਰ ਹੁੰਦੇ, ਕੱਲਾ ਕੱਲਾ ਥਣ।
ਸੀਲ ਸੂਲ ਬਹੁਤ ਆ, ਬਿਨਾਂ ਲਿਆਣੇ ਤੋਂ ਬਾਈ ਆਪਾਂ ਚੋਨੇ ਨੂੰ।
ਅੱਛਾ ਗੁਰਪ੍ਰੀਤ ਬਾਈ, ਸੁਬਾਹ ਇਹਦੀ ਚਵਾਈ ਹੋਈ ਹੈ?
ਹਾਂ, ਸੁਬਾਹ ਕੀਤੀ ਬਾਈ 7 ਵਜੇ।
ਠੀਕ, ਕਿੰਨਾ ਕੁ ਦੁੱਧ ਚੋਇਤਾ ਹੋਊ ਅੰਦਾਜ਼ਾ?
ਇਹ 9 ਕਿਲੋ ਕੱਢਿਆ ਵੀਰੇ।
9 ਕਿਲੋ ਕੱਢ ਕੇ ਵੀ ਇੰਨਾ ਤਾਂ ਨਹੀਂ ਫਿਰਦੀ ਹਵਾਨਾ।
ਹਾਂ, ਹਾਂਜੀ, 9 ਕਿਲੋ ਕੱਢ।
ਠੀਕ ਹੈ। ਸੋ ਦੋਸਤੋ 9 ਕਿਲੋ ਦੁੱਧ ਹਵਾਨੇ ਚੋਂ ਕੱਢਿਆ ਸਵੇਰ 7 ਵਜੇ, 6 ਵਜੇ ਸੂਈ ਸੀ, ਫੇਰ ਬੈਠੀ ਹੈ ਗਾਂ। ਹਵਾਨਾ ਮੈਂ ਵਾਰ-ਵਾਰ ਦਿਖਾ ਰਿਹਾ ਵੀ ਗਾਂ ਨੂੰ ਨੋਟ ਕਰ ਲਓ, ਪਿਛਾਂਹ ਨੂੰ ਨੋਟ ਕਰ ਲਓ। ਡਿਮਾਂਡ 1,70,000 ਰੁਪਏ ਹੈ, ਪਰ ਨਾਲ ਇਹ ਵੀ ਚੀਜ਼ ਆ ਵੀ ਤੁਹਾਨੂੰ ਇੱਕ ਤਾਂ ਗਾਂ ਤੇ ਨਾਲ ਇਹਦੇ ਵੱਛੀ 40 120 ਦੀ, ਨਗੀਨੇ ਹੀ ਆ ਦੋਨੇ। ਬਾਕੀ ਜਿਹਨੂੰ ਜਚੇ ਦੋਸਤੋ ਕਾਲ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।